ਕਹਿਣਾ ਚਾਹੋਗੇ ਅੱਜ ਮੰਦਿਰ ਦੇ ਵਿੱਚ?
ਹਾਂਜੀ, ਜੈ ਸ਼੍ਰੀ ਰਾਮ। ਮੇਰਾ ਨਾਮ ਬਨੀਤ ਹੈ ਜੀ, ਰਾਮਾ ਮੰਡੀ ਤੋਂ। ਹਾਂਜੀ,
ਕੀ ਕਹਿਣਾ ਚਾਹੋਗੇ, ਮੰਦਿਰ ਦੇ ਵਿੱਚ ਆਏ ਹੋ ਫਿਰ ਅੱਜ?
ਬਸ ਮੰਦਿਰ 'ਚ ਸਾਨੂੰ ਆਉਂਦੇ ਨੂੰ ਦਸ ਸਾਲ ਹੋ ਗਏ, ਸਟਾਰਟਿੰਗ 'ਚ ਆ ਰਹੇ ਹਾਂ। ਜਿਹੜਾ ਵੀ ਆਉਂਦਾ ਇੱਥੇ ਇੱਛਾ ਪੂਰੀਆਂ ਹੁੰਦੀਆਂ ਨੇ। ਸਾਡੀ ਵੀ ਇੱਛਾ ਪੂਰੀ ਹੋਈ ਹੈ। ਬੱਚਾ ਮੇਰਾ ਬਿਮਾਰ ਸੀ ਅੱਜ ਤੋਂ ਛੇ ਸੱਤ ਮਹੀਨੇ ਪਹਿਲਾਂ, ਡੀਐਮਸੀ 'ਚ ਵੀਹ ਦਿਨ ਲੱਗ ਗਏ ਆ ਤੇ ਅੱਜ ਬਾਲਾ ਜੀ ਦੀ ਕਿਰਪਾ ਹੋਈ, ਜਮਾਂ ਨੋਰਮਲ ਹੈ ਬੱਚਾ ਤੇ ਅੱਜ ਵੀ ਅਸੀਂ ਫੈਮਿਲੀ ਨਾਲ ਹੀ ਆਏ ਹਾਂ। ਹਾਂਜੀ,
ਕਿਸ ਤਰ੍ਹਾਂ ਦਾ ਲੱਗ ਰਿਹਾ ਫਿਰ ਮੰਦਿਰ ਦੇ ਵਿੱਚ ਆ ਕੇ?
ਮੰਦਿਰ ਬਹੁਤ ਵਧੀਆ। ਹੁਣ ਖਾਟੂ ਸ਼ਾਮ ਜੀ ਦਾ ਮੰਦਿਰ ਬਣ ਰਿਹਾ ਤੇ ਹੋਰ ਵੀ ਚਾਅ ਚੜਿਆ ਹੋਇਆ ਸਾਨੂੰ ਸਭ ਨੂੰ ਤੇ ਕਿਰਪਾ ਹੈ ਬਾਬੇ ਦੀ, ਸਾਰੇ ਦੇਵੀ ਦੇਵਤਿਆਂ ਦੀ। ਬੱਚਾ ਬਿਲਕੁਲ ਨਾਰਮਲ ਹੈ ਜੀ।
ਅਹ ਕਿਹੜੀ ਜਗ੍ਹਾ ਤੇ ਇਹ ਮੰਦਿਰ?
ਰਾਮਾ ਮੰਡੀ ਤੋਂ ਹੀ ਆਏ ਹਾਂ ਜੀ, ਭਾਗੀ ਬਾਂਦਰ ਮੰਦਿਰ ਹੈ ਜੀ। ਹਾਂਜੀ, ਸ਼ਰਧਾਲੂ ਜੀ ਪੰਜ ਸੱਤ ਸੌ ਡੇਲੀ ਆ ਰਿਹਾ, ਮੰਗਲਵਾਰ ਆਏ।
ਕਿੰਨੇ ਕੁ ਸ਼ਰਧਾਲੂ ਆਉਂਦੇ ਫਿਰ?
ਹਾਂਜੀ, ਦਿਨੋਂ ਦਿਨ ਵਧੀ ਜਾਂਦਾ, ਲੱਖਾਂ 'ਚ ਹੀ ਜਾਊਗਾ ਜੀ ਹੁਣ। ਹਾਂਜੀ,
ਜੇ ਆਪਾਂ ਗੱਲ ਕਰ ਲਈਏ ਤੇ ਬਾਂਦਰ ਸੈਨਾ ਵੀ ਬਹੁਤ ਹੈਗੀ ਆ, ਲੋਕ ਬੜੇ
ਨਹੀਂ ਆ ਵਧੀਆ ਜੀ। ਹਾਂਜੀ, ਇਹਨਾਂ ਦੀ ਸੇਵਾ ਕਰੋ ਜੀ, ਚਣੇ ਪਾਓ, ਕੇਲੇ ਪਾਓ, ਕੋਈ ਕੁਛ ਨਹੀਂ ਕਹਿ ਰਹੇ ਕਿਸੇ ਨੂੰ ਵੀ। ਬਹੁਤ ਵਧੀਆ ਲੱਗ ਰਿਹਾ, ਮਨ ਰਾਜੀ ਹੋ ਜਾਂਦਾ ਜੀ ਇੱਥੇ ਆ ਕੇ ਜੀ। ਸਾਨੂੰ ਵੱਡੀ ਗੱਲ ਤਾਂ ਹੈ ਜੀ। ਹਾਂਜੀ, ਜੈ ਸ਼੍ਰੀ ਰਾਮ। ਬਾਕੀ ਹੁਣ ਖਾਟੂ ਸ਼ਾਮ ਜੀ ਦਾ ਮੰਦਿਰ ਬਣ ਰਿਹਾ ਤੇ ਤੁਹਾਨੂੰ ਦੱਸ ਰਿਹਾ, ਬਹੁਤ ਚਾਅ ਹੈ ਸਾਨੂੰ, ਮੰਡੀ ਵਾਲਿਆਂ ਨੂੰ ਵੀ ਬਹੁਤ ਚਾਅ ਹੈ, ਆਸੇ ਪਾਸੇ ਨੇੜੇ ਵਾਲਿਆਂ ਨੂੰ ਬਹੁਤ ਚਾਅ ਹੈ।
ਇਹ ਕਿਤੇ।
ਹਾਂਜੀ, ਜੈ ਸ਼੍ਰੀ ਰਾਮ।